ਸਿਮਰ, ਮੈਂ ਜੇ ਤੇਰਾ ਕੰਮ ਹੋ ਗਿਆ ਵਾ ਤੇ ਮੈਨੂੰ ਇੱਕ ਨਿੰਬੂ ਪਾਣੀ ਦਾ ਗਲਾਸ ਹੀ ਬਣਾ ਕੇ ਦੇ ਆ। ਹਾਂਜੀ, ਕੰਮ ਤੇ ਮੈਂ ਕਰ ਲਿਆ ਵਾ ਤੇ ਨਿੰਬੂ ਪਾਣੀ ਤੁਹਾਨੂੰ ਮੈਂ ਲਿਆ ਦਿੰਦੀ ਆ। ਮੇਰੀ ਗੱਲ ਸੁਣੋ ਹਾਂ, ਆਹ ਬਕਸੇ ਨਾ ਨਵੇਂ ਲਵਾ ਲਈਏ ਰਸੋਈ 'ਚ। ਤੇ ਇਹਨਾਂ ਨੂੰ ਕੀ ਗੱਲ ਹੋਈ ਆ? ਪੁਰਾਣੇ ਜਿਹੇ ਰਿਵਾਜ ਦੇ ਹੋਏ ਆ। ਜੇ ਖਰਾਬ ਹੋਏ ਹੁੰਦੇ ਤੇ ਮੈਂ ਨਵੇਂ ਵੀ ਲਵਾ ਦਿੰਦੀ। ਹੈਂ, ਹਲੇ 2 ਸਾਲ ਤੇ ਹੋਏ ਸਾਰੇ ਲੱਗਿਆਂ ਨੂੰ। ਤੇ ਇਹ ਦੱਸ ਇਹਨਾਂ ਦਾ ਕਿਹੜਾ ਰਿਵਾਜ ਅਜੇ ਮੁੱਕ ਗਿਆ ਵਾ? ਆਹ ਖਰਾਬ ਹੋ ਜਾਣਗੇ ਤੇ ਨਵੇਂ ਲਾ ਲਾਂਗੇ। ਮੇਰੇ ਪੇਕਿਆਂ ਨੇ ਨਾ ਬੜੇ ਹੀ ਸੋਹਣੇ ਬਕਸੇ ਲਵਾਏ ਆ ਮੰਮੀ ਜੀ, ਪੂਰੇ 2.5 ਲੱਖ ਦੇ ਲੱਗੇ ਆ। ਆਹੋ, ਅੱਜ ਕੱਲ੍ਹ ਦੇ ਰਿਵਾਜ ਦੇ। ਤੇ ਉਹਨਾਂ ਨੇ ਤੇ ਹਜੇ ਮਹੀਨਾ ਹੋਇਆ ਸਾਰਾ ਲਵਾਇਆ ਨੂੰ, ਤੇ ਉਹ ਫਿਰ ਤੈਨੂੰ ਤਾਂ ਨਵੇਂ ਨਵੇਂ ਤਾਂ ਲੱਗਦੇ ਆ। ਆਹੋ, ਰਿਵਾਜ ਰਵੂਜ ਦੀ ਨਹੀਂ ਗੱਲ ਹੁੰਦੀ, ਉਹਨਾਂ ਦਾ ਵੀ 2 ਸਾਲਾਂ ਨੂੰ ਰਿਵਾਜ ਖਤਮ ਹੋ ਹੀ ਜਾਣਾ। ਮੰਮੀ, ਤੁਸੀਂ ਇਹੋ ਕੁਛ ਕਰਦੇ ਰਿਹਾ ਕਰੋ। ਆਹ ਇਹ ਕੋਈ ਹੁਣ ਦੇ ਰਿਵਾਜ ਦੇ ਬਕਸੇ ਥੋੜੀ, ਪੁਰਾਣੇ ਜਿਹੇ ਆ। ਸੱਚੀ ਮੇਰੇ ਘਰ ਤੇ ਏਡੇ ਸੋਹਣੇ ਬਕਸੇ ਲੱਗੇ ਨਾ। ਜਿਹੜੀ ਚੀਜ਼ ਲੱਗੀ ਆ ਨਾ, 2-3 ਸਾਲਾਂ ਨੂੰ ਹਰੇਕ ਚੀਜ਼ ਦਾ ਰਿਵਾਜ ਖਤਮ ਹੋ ਜਾਂਦਾ। ਇਹਦਾ ਮਤਲਬ ਇਹ ਥੋੜੀ ਹੁੰਦਾ ਕਿ ਪੁੱਟ ਪੁੱਟ ਕੇ ਨਵੀਆਂ ਲਾਈ ਜਾਓ। ਆਹੋ, ਜਦੋਂ ਟੁੱਟਣਗੇ ਤਾਂ ਲਵਾ ਲਾਂਗੇ, ਹਾਲੇ ਤਾਂ ਨਵੇਂ ਹੀ ਆ। ਆਹੋ, ਨਹੀਂ ਨਹੀਂ, ਅਜੇ ਚੰਗੇ ਭਲੇ ਆ, ਜਾ ਕੰਮ ਕਰ ਜਾ ਕੇ ਆਪਣਾ। ਇਹ ਤੇ ਬਸ ਇਹੋ ਕੁਛ ਕਰਦੀ ਰਹਿੰਦੀ ਆ। ਵੇਖ ਕਿੰਨੇ ਪਰਦੇ ਗੰਦੇ ਹੋਏ, ਇਹ ਨਹੀਂ ਵੀ ਲਾਹ ਕੇ ਧੋ ਲਾਂ, ਬਸ ਫੋਨ ਹੀ ਚਲਾਈ ਜਾਣਾ ਵਾ। ਨਹੀਂ ਸਿਮਰ, ਮੈਂ ਕਹਿਣ ਡਈ ਆ ਪਰਦੇ ਲਾਹ ਕੇ ਹੀ ਧੋ ਲਾ, ਕਦੋਂ ਦੇ ਧੋਤੇ ਆ ਤੂੰ? ਉਹ ਮੰਮੀ ਜੀ, ਪਰਦਿਆਂ ਦਾ ਕੀ ਧੋਣਾ ਵਾ, ਐਵੇਂ ਕਿੱਡੇ ਘਸਮੈਲੇ ਜਿਹੇ ਹੋਏ ਵੇਖੋ। ਆ ਨਵੇਂ ਲਾਉਂਦੇ ਆ ਲਿਆ ਕੇ। ਉਹ ਮੇਰੇ ਮੰਮੀ ਹੋਣਾਂ ਨੇ ਪਰਦੇ ਲਾਏ, ਕਾਹਨੂੰ ਗੱਲਾਂ ਕਿਤੇ ਹੈ, ਵਿੱਚ ਫੁੱਲ ਨਿੱਕੇ ਨਿੱਕੇ ਏਡੇ ਸੋਹਣੇ ਲੱਗਦੇ ਨਾ, ਉਦਾਂ ਦੇ ਲਾਉਂਦੇ ਆ। ਕਦੋਂ ਦੇ ਤੇ ਤੁਸੀਂ ਇਹ ਲਾਏ? ਤੇ ਦੱਸ ਜੇ ਅੱਛਾ ਧੋਣ ਵਾਲੇ ਹੋ ਗਏ ਤੇ ਲਾਹ ਕੇ ਨਵੇਂ ਲਾ ਲਓ। ਤੇ ਇਹ ਕਿਹੜੇ ਪੁਰਾਣੇ ਆ, ਤੁਹਾਡੇ ਵਿਆਹ ਤੇ ਤੇ ਹਜੇ ਲਾਏ ਆ। ਆਹੋ, ਨਵੇਂ ਹੀ ਆ ਹਲੇ। ਜੀ ਵਿਆਹ ਸਾਡੇ ਨੂੰ ਕਿੰਨੇ ਸਾਲ ਹੋ ਗਏ ਆ, ਬਦਲ ਲਈਏ ਕਿ ਹੁਣ ਇਹੋ ਰਹਿਣ ਦੇਣੇ ਆ? ਇਹ ਥੋੜੀ ਆ ਵੀ ਉਹਨਾਂ ਦੇ ਸੋਹਣੇ ਆ ਤੇ ਹੁਣ ਆਪਣੇ ਲਾਹ ਕੇ ਤੇ ਉਦਾਂ ਦੇ ਲਾ ਲਈਏ। ਇਹ ਕਿਹੜੇ ਦੱਸ ਮਾੜੇ ਆ? ਨਾ ਨਾ, ਜਦੋਂ ਪਾਟਣਗੇ ਨਾ ਲਾ ਲਾਂਗੇ ਉਹਨਾਂ ਦੇ ਨਾਲ ਦੇ। ਆਹ ਹਲੇ ਤੇ ਚੰਗੇ ਭਲੇ ਪਰਦੇ ਆ। ਮੰਮੀ, ਤੁਸੀਂ ਇਹੋ ਕੁਛ ਹੀ ਕਰਦੇ ਰਿਹਾ ਕਰੋ। ਜਾਓ ਕਿਤੇ, ਉਹਨਾਂ ਨੇ ਲਾਏ ਪਰਦੇ ਕਿਤੇ ਕਿੰਨੇ ਸੋਹਣੇ ਲੱਗਦੇ ਆ। ਇਹੋ ਕੁਛ ਹੀ ਕਰਦੀ ਰਹਿੰਦੀ ਆ, ਆਹ ਚੀਜ਼ ਨਵੀਂ ਲਾ ਲਓ, ਆਹ ਚੀਜ਼ ਨਵੀਂ ਲਾ ਲਓ। ਹਾਏ, ਲੱਕ ਜਿਹਾ ਹੀ ਬੜਾ ਪੀੜ ਹੋਈ ਜਾਣ ਡਿਆ ਵਾ। ਗੱਦਾ ਹੀ ਨਾ ਪਾਸਾ ਜਿਹਾ ਪਲਟ ਕੇ ਵੇਖਾਂ। ਨਹੀਂ ਸਿਮਰ। ਹਾਂਜੀ ਮੰਮੀ ਜੀ। ਮੈਂ ਹਾਂ ਗੱਦੇ ਦਾ ਪਾਸਾ ਪਲਟਾਂ ਹਾਂ ਤੇ ਲੱਕ ਜਿਹਾ ਹੀ ਬੜਾ ਪੀੜ ਹੋਈ ਜਾਣ ਡਿਆ। ਓਹੋ, ਗੱਦਾ ਨਹੀਂ ਮੰਮੀ ਜੀ ਖਰਾਬ, ਇਹ ਬੈੱਡ ਹੀ ਸਾਰਾ ਖਰਾਬ ਆ, ਕਿਸੇ ਕੰਮ ਦਾ ਤੇ ਬੈੱਡ ਨਹੀਂ ਆ। ਨਵੇਂ ਬੈੱਡ ਚੱਲੇ ਅੱਜ ਕੱਲ੍ਹ, ਮੰਮੀ ਹੋਣਾਂ ਨੇ ਲਿਆਂਦੇ ਮੇਰੇ। ਕਿਤੇ ਕਾਹਨੂੰ ਗੱਲਾਂ ਮੰਮੀ ਜੀ, ਉਹਦੇ ਨਾਲ ਹੀ ਗੱਦੇ ਮਿਲ ਜਾਣੇ ਆ। ਆਹੋ, ਤੇ ਆਪਾਂ ਵੀ ਉਹ ਨਵੇਂ ਲੈ ਆਉਂਦੇ ਆ। ਵੇਖੋ, ਨਾਲ ਹੀ ਵਿੱਚ ਗੱਦੇ ਮਿਲ ਜਾਣੇ, ਉੱਤੇ ਮਾਸਾ ਥਕਾਵਟ ਨਹੀਂ ਹੁੰਦੀ, ਲੰਮੇ ਪਿਆ ਐ ਕਿਤੇ ਨਜ਼ਾਰਾ ਆਉਂਦਾ ਵਾ। ਆਹ ਪੁਰਾਣੇ ਜਿਹੇ ਬੈੱਡ ਆ। ਮੈਂ ਇੱਕ ਗੱਦੇ ਦਾ ਪਾਸਾ ਪਲਟਾਉਣ ਨੂੰ ਕਿਹਾ ਤੇ ਤੂੰ ਸਾਰਾ ਬੈੱਡ ਹੀ ਚੁੱਕ ਕੇ ਤੇ ਨਵਾਂ ਲੈ ਆ। ਆਹ ਦੱਸ ਇਹਨੂੰ ਕੀ ਹੋਇਆ ਬੈੱਡ ਨੂੰ? ਚੰਗਾ ਭਲਾ ਤੇ ਹੈਗਾ। ਤੂੰ ਬਸ ਨੁਕਸ ਬਿੰਨੀਆਂ ਹੀ ਕੱਢੀ ਜਾਇਆ ਕਰ ਚੀਜ਼ਾਂ 'ਚ। ਹਾਂ, ਇੰਨੀਆਂ ਸੋਹਣੀਆਂ ਤੇ ਚੀਜ਼ਾਂ ਹੁੰਦੀਆਂ ਵਾ, ਤੈਨੂੰ ਉਦਾਂ ਹੀ ਨਹੀਂ ਚੰਗੀਆਂ ਲੱਗਦੀਆਂ। ਜਾ, ਜਾ ਕੇ ਕੰਮ ਕਰ ਆਪਣਾ। ਠੀਕ ਆ, ਮੈਨੂੰ ਬੁਟੀਕ ਵਾਲੀ ਦਾ ਫੋਨ ਆਉਣ ਡਿਆ ਸੀ ਨਾ ਸਵੇਰੇ, ਮੈਂ ਚੱਲੀ ਆਂ ਆਪਣੇ ਸੂਟ ਲੈਣ ਬੁਟੀਕ ਤੇ। ਆਹ ਘੜੀ ਜਾਨ ਛੱਡ ਮੇਰੀ ਕਿਤੇ। ਨਹੀਂ, ਇਹਨੂੰ ਇੰਨੀ ਗੰਦੀ ਆਦਤ ਆ, ਹੈਂ, ਸਹੁਰਿਆਂ ਦਾ 1000 ਰੁਪਈਆ ਵੀ ਹੋਊਗਾ ਨਾ, ਇਹਨੂੰ 10 ਵਰਗਾ ਲੱਗਣਾ। ਤੇ ਪੇਕੇ ਕਿਤੇ 10 ਰੁਪਈਏ ਵੀ ਇਹਨੂੰ ਦੇ ਦੇਣ ਨਾ, ਇਹਨੂੰ 10,000 ਵਰਗੇ ਲੱਗਦੇ ਆ। ਹੈਂ, ਹੋਇਆ ਚਲੋ ਧੀਆਂ ਪੇਕਿਆਂ ਦੀ ਸਿਫਤ ਕਰਦੀਆਂ ਹੁੰਦੀਆਂ ਵਾ, ਪਰ ਇਹਦਾ ਮਤਲਬ ਇਹ ਥੋੜੀ ਤੂੰ ਮੇਰਾ ਜੀਣਾ ਹੀ ਹਰਾਮ ਕਰ ਦੇ। ਆਹ ਵੀ ਚੀਜ਼ ਨਹੀਂ ਚੰਗੀ, ਆਹ ਵੀ ਚੀਜ਼ ਨਹੀਂ ਚੰਗੀ। ਤੈਨੂੰ ਮੈਂ ਦੱਸਦੀ ਅੱਜ, ਜਿਹੜੀ ਤੈਨੂੰ ਚੰਗੀਆਂ ਨਹੀਂ ਨਾ ਲੱਗਦੀਆਂ। ਖੜਿਆ ਨਹੀਂ ਆ, ਕਿੱਥੇ ਆ ਮਿੰਟੂ ਕਬਾੜੀਏ ਦਾ ਨੰਬਰ? ਆਈ। ਹੈਲੋ, ਹਾਂ, ਮਿੰਟੂ ਕਬਾੜੀਆ ਬੋਲਣ ਡਿਆ ਵਾ? ਆ ਮੈਂ ਤੈਨੂੰ ਕਹਿਣਾ ਸੀ ਭਰਾਵਾ, ਤੇਰੇ ਕੋਲ ਕੋਈ ਮੁੰਡਾ ਵਿਹਲਾ ਹੈਗਾ ਵਾ ਤੇ ਭੇਜ, ਮੈਂ ਆ ਥੋੜਾ ਜਿਹਾ ਸਮਾਨ ਚੁਕਾਉਣਾ ਵਾ ਘਰੋਂ। ਆਹੋ, ਭੇਜ ਇਹਨੂੰ। ਤੈਨੂੰ ਤੇ ਅੱਜ ਮੈਂ ਦੱਸਦੀ ਆ, ਹੈਂ, ਆ ਵੀ ਪੇਕੇ ਤੋਂ ਮਿਲਿਆ, ਆ ਵੀ ਪੇਕੇ ਤੋਂ ਮਿਲਿਆ। ਆਹੋ, ਆਹੋ, ਮੈਂ ਹੀ ਫੋਨ ਕੀਤਾ ਸੀ। ਆ ਜਾ, ਆ ਜਾ, ਚੱਕ ਲਾ ਆਹ ਸਾਰਾ, ਉਧਰਲੇ ਅੰਦਰੋਂ ਬੈੱਡ ਚੁੱਕ ਲਾ, ਉਧਰਲੇ ਅੰਦਰੋਂ ਵੀ ਚੁੱਕ ਲਾ, ਆ ਵੀ ਚੁੱਕ ਲਾ, ਉਧਰ ਲੰਬਾਰੀ ਵੀ ਚੁੱਕ ਲਈ, ਆਹ ਉਹ ਟੇਬਲ ਵੀ ਚੁੱਕ ਲਾ, ਚੁੱਕ ਲਾ, ਚੁੱਕ ਲਾ ਸਾਰਾ ਸਮਾਨ। ਆਹ ਲੱਦ ਲੋ, ਲੱਦ ਲੋ, ਲੈ ਜਾਓ ਸਾਰਾ ਸਮਾਨ। ਇਹਨੂੰ ਅੱਜ ਮੈਂ ਦੱਸਦੀ ਆ। ਹਾਏ, ਸਾਰਾ ਘਰ ਹੀ ਸਾਡਾ ਖਾਲੀ। ਹਾਏ, ਅੰਦਰ ਵੀ ਬੈੱਡ ਨਹੀਂ। ਹਾਏ, ਉਹ ਵੀ ਬੈੱਡ ਨਹੀਂ। ਹਾਏ ਚੋਰ, ਹਾਏ ਚੋਰ! ਮੰਮੀ ਜੀ, ਕੋਈ ਸਮਾਨ ਨਹੀਂ ਹੈਗਾ। ਮੰਮੀ ਜੀ, ਮੰਮੀ ਜੀ, ਸਾਡੇ ਘਰ ਚੋਰ ਪੈ ਗਏ। ਆ ਜਾ, ਆ ਜਾ, ਕੋਈ ਚੋਰ ਨਹੀਂ ਪਏ, ਚੋਰ ਚਾਰ ਨਹੀਂ ਪਏ, ਮੈਂ ਹੀ ਚੁਕਾਇਆ ਵਾ ਸਾਰਾ ਸਮਾਨ ਘਰੋਂ। ਹਾਂ ਮੰਮੀ ਜੀ, ਸਾਰਾ ਸਮਾਨ ਕਬਾੜੀਏ ਨੇ ਚੁਕਾਤਾ, ਕਿਉਂ? ਪਸੰਦ ਤੇ ਤੈਨੂੰ ਆਉਂਦਾ ਨਹੀਂ ਆ, ਆ ਵੀ ਚੀਜ਼ ਮਾੜੀ, ਆ ਵੀ ਚੀਜ਼ ਮਾੜੀ, ਤੇ ਮੈਂ ਉਹ ਕਬਾੜੀਏ ਨੂੰ ਸੱਦ ਕੇ ਤਾਂ ਸਾਰਾ ਹੀ ਚੁਕਾਤਾ। ਆਹ, ਹੁਣ ਤੂੰ ਇਦਾਂ ਕਰ, ਆਪਣੇ ਪੇਕੇ ਫੋਨ ਲਾ ਤੇ ਜਿਹੜਾ ਜਿਹੜਾ ਸਮਾਨ ਉਹਨਾਂ ਨੇ ਆਪਣੇ ਲਈ ਲਿਆ ਨਾ, ਉਹ ਸਾਰਾ ਸਮਾਨ ਹੁਣ ਤੈਨੂੰ ਵੀ ਲੈ ਦੇਣਾ। ਆਹ, ਨਾਲ ਤੈਨੂੰ ਸੋਹਣਾ ਲੱਗੂਗਾ। ਮੈਂ ਰੱਖ ਲਈ, ਉਹ ਤੇ ਮੈਂ ਮਜ਼ਾਕ ਕਰਦੀ ਹੁੰਦੀ ਹਾਂ। ਹਾਏ ਮੰਮੀ ਜੀ, ਮੈਂ ਕੀ ਫੋਨ ਕਰੂੰ, ਇੰਨਾ ਸਮਾਨ ਉਹ ਕਿੱਦਾਂ ਦੇਣਗੇ ਹੁਣ ਮੈਨੂੰ? ਨਹੀਂ ਭੈਣੋ, ਜੇ ਮੇਰੇ ਵਾਲੀ ਗਲਤੀ ਤੁਸੀਂ ਵੀ ਕਰਦੇ ਜੇ ਨਾ, ਤੇ ਬਿਲਕੁਲ ਨਾ ਕਰਿਓ, ਮੈਨੂੰ ਤੇ ਪੈ ਗਈ ਜੇ ਮਹਿੰਗੀ।